ਅਰਮਾਨ ਲੈ ਕੇ ਆਇਆ ਸੀਗਾ ਮੇਰੇ ਵਾਸਤੇ ਆਪਦੇ ਸਕੂਲ ਵਾਲੀ ਕੜੀ ਚੌਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰੀ ਜੀ ਗੁੱਡ ਮਾਰਨਿੰਗ ਵੀ। ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅਰਮਾਨ ਸਕੂਲ ਵਾਸਤੇ ਰੈਡੀ ਹੋ ਗਿਆ ਸੀਗਾ ਹਨਾ। ਅੱਜ ਪਹਿਲਾ ਦਿਨ ਸੀਗਾ ਛੁੱਟੀਆਂ ਤੋਂ ਬਾਅਦ ਕਿ ਅਰਮਾਨ ਸਕੂਲੇ ਬਿਲਕੁਲ ਵੀ ਰੋ ਕੇ ਨਹੀਂ ਸੀ ਚੱਲਿਆ, ਬਹੁਤ ਜ਼ਿਆਦਾ ਖੁਸ਼ ਸੀਗਾ ਤੇ ਮੈਂ ਵੀ ਉਹਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਸੀਗੀ, ਕਿਉਂਕਿ ਨਹੀਂ ਤਾਂ ਹਮੇਸ਼ਾ ਉਹਨੂੰ ਮੈਂ ਧੱਕੇ ਨਾਲ ਛੱਡ ਕੇ ਆਉਂਦੀ ਹੁੰਦੀ ਹਾਂ ਤੇ ਬਹੁਤ ਜ਼ਿਆਦਾ ਰੋਂਦਾ ਹੁੰਦਾ ਗਾ, ਮੈਨੂੰ ਬੜੀ ਬੇਇੱਜ਼ਤੀ ਜਿਹੀ ਫੀਲ ਹੁੰਦੀ ਹੁੰਦੀ ਆ। ਤੇ ਚਲੋ ਅੱਜ ਤਾਂ ਉਹ ਬਹੁਤ ਹੈਪੀ ਹੈਪੀ ਗਿਆ। ਉਸ ਤੋਂ ਬਾਅਦ ਉਹਦੇ ਕਲਾਸਰੂਮ ਦੀ ਸਫਾਈ ਹੁੰਦੀ ਸੀ, ਉਹਨੂੰ ਉਹਦੇ ਦੋਸਤਾਂ ਕੋਲ ਖੜ੍ਹਾ ਕੇ ਬਾਏ ਬਾਏ ਕੀਤਾ। ਮੈਂ ਆ ਗਈ ਸੀਗੀ ਘਰੇ, ਪਰ ਗਰਮੀ ਨੇ ਮੇਰੀ ਹਾਲਤ ਇੰਨੀ ਕੁ ਖਰਾਬ ਕਰਤੀ ਸੀਗੀ ਕਿ ਮੇਰੀ ਜੀਭ ਨਿਕਲ ਗਈ ਸੀਗੀ। ਦਵਾ ਦਵਾ ਕੇ ਪੱਖਾ ਛੱਡਿਆ ਤੇ ਥੋੜ੍ਹਾ ਜਿਹਾ ਟਾਈਮ ਮੈਂ ਵੀ ਰੈਸਟ ਕੀਤੀ ਸੀਗੀ। ਫਿਰ ਮੈਂ 11:30 ਵਜੇ ਦੁਬਾਰਾ ਅਰਮਾਨ ਦੇ ਸਕੂਲ ਪਹੁੰਚੀ ਤੇ ਅਰਮਾਨ ਨੂੰ ਜਦੋਂ ਜਾ ਕੇ ਦੇਖਿਆ ਨਾ, ਅਰਮਾਨ ਦੇ ਕੱਪੜੇ, ਵਰਦੀ ਸਾਰਾ ਕੁਛ ਲਿਬੜਿਆ ਪਿਆ ਸੀਗਾ ਨਾ। ਉਸ ਤੋਂ ਬਾਅਦ ਉਹਨੇ ਡੱਬੇ 'ਚ ਆਪਦੇ ਕੜੀ ਚੌਲ ਪਵਾਏ ਤੇ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਚਲੋ ਆਪਦਾ ਬੈਗ ਲੈ ਕੇ ਆਓ ਕਲਾਸਰੂਮ 'ਚੋਂ। ਵੈਸੇ ਗਰਮੀ ਦਾ ਕਰਕੇ ਹੈ ਨਾ, ਜਵਾਕ ਇੱਕ ਤਾਂ ਛੋਟੇ ਆ, ਉੱਤੋਂ ਦੀ ਗਰਮੀ ਦਾ ਕਰਕੇ ਨਾ ਸਾਰੇ ਇੱਦਾਂ ਨਾ ਆਪਦੀ ਵਰਦੀ, ਕੱਪੜਾ ਲੀੜਾ ਸਾਰਾ ਖਰਾਬ ਕਰ ਲੈਂਦੇ ਆ। ਤੇ ਅਰਮਾਨ ਦੀ ਵੀ ਗਰਮੀ ਨਾਲ ਬੁਰੀ ਹਾਲਤ ਹੋਈ ਪਈ ਸੀਗੀ। ਦਵਾ ਦਵਾ ਆਇਆ, ਫਿਰ ਟੀਫਨ ਖੋਲ੍ਹਿਆ, ਕਹਿੰਦਾ ਮੰਮਾ ਤੂੰ ਵੀ ਟੇਸਟ ਕਰਕੇ ਦੇਖ ਮੇਰੇ ਕੜੀ ਚੌਲ ਕਿੱਦਾਂ ਦੇ ਆ ਨਾ। ਖਾ ਕੇ ਦੇਖੇ, ਸੱਚੀ ਬਹੁਤ ਜ਼ਿਆਦਾ ਟੇਸਟੀ ਸੀ।